ਨੈਣਾਂ ਵਿੱਚ ਪਹਾੜਾਂ ਵਾਲਾ ਆਪ ਵਸਦਾ, ਮੈਂ ਨੈਣ ਖੋਲਾਂ ਕਿਵੇਂ?
ਮੈਨੂੰ ਬੇਰ ਹੇਠਾਂ ਬਾਬੇ ਦਾ ਦੀਦਾਰ ਹੋ ਗਿਆ, ਹਾਂਜੀ ਸੱਚੀ ਮੁੱਚੀ। ਮੈਨੂੰ ਪਹਾੜਾਂ ਵਾਲੇ ਬਾਬੇ ਦਾ ਦੀਦਾਰ ਹੋ ਗਿਆ, ਹਾਂਜੀ ਸੱਚੀ ਮੁੱਚੀ।
ਮੈਨੂੰ ਬੇਰ ਹੇਠਾਂ ਬਾਬੇ ਦਾ ਦੀਦਾਰ ਹੋ ਗਿਆ, ਹਾਂਜੀ ਸੱਚੀ ਮੁੱਚੀ।
ਵਾਹ।
ਮੈਨੂੰ ਪਹਾੜਾਂ ਵਾਲੇ ਬਾਬੇ ਦਾ ਦੀਦਾਰ ਹੋ ਗਿਆ, ਹਾਂਜੀ ਸੱਚੀ ਮੁੱਚੀ।
ਚਰਨਾਂ ਦੇ ਨਾਲ ਤੂੰ ਲਗਾਈਂ ਮੈੜੀ ਵਾਲਿਆ, ਚਰਨਾਂ ਦੇ ਨਾਲ ਤੂੰ ਲਗਾਈਂ ਪਹਾੜਾਂ ਵਾਲਿਆ।
ਚਰਨਾਂ ਦੇ ਨਾਲ ਤੂੰ ਲਗਾਈਂ ਮੈੜੀ ਵਾਲਿਆ, ਚਰਨਾਂ ਦੇ ਨਾਲ ਤੂੰ ਲਗਾਈਂ ਪਹਾੜਾਂ ਵਾਲਿਆ।
ਦਾਸ ਮੈਨੂੰ ਆਪਣਾ ਬਣਾਈਂ ਮੈੜੀ ਵਾਲਿਆ, ਸੇਵਕ ਤੂੰ ਆਪਣਾ ਬਣਾਈਂ ਪਹਾੜਾਂ ਵਾਲਿਆ।
ਦਾਸ ਮੈਨੂੰ ਆਪਣਾ ਬਣਾਈਂ ਪਹਾੜਾਂ ਵਾਲਿਆ, ਸੇਵਕ ਤੂੰ ਆਪਣਾ ਬਣਾਈਂ ਪਹਾੜਾਂ ਵਾਲਿਆ।
ਤੇਰੀ ਕਿਰਪਾ ਦੇ ਨਾਲ ਬੇੜਾ ਪਾਰ ਹੋ ਗਿਆ, ਹਾਂਜੀ ਸੱਚੀ ਮੁੱਚੀ। ਮੈਨੂੰ ਪਹਾੜਾਂ ਵਾਲੇ ਬਾਬੇ ਦਾ ਦੀਦਾਰ ਹੋ ਗਿਆ, ਹਾਂਜੀ।